ਕਾਪੀਆਂ ਲੈ ਲੈਣੇ, ਕੋਈ ਨਹੀਂ। ਚਾਹ ਪੀਣੀ ਆ।
ਦਾ ਸ਼੍ਰੀ ਗੋਪਾਲ ਮੰਦਰ ਕਮੇਟੀ ਵੱਲੋਂ ਬਹੁਤ ਬਹੁਤ ਸਵਾਗਤ ਕਰਦਾ ਤੇ ਤੁਹਾਡੇ ਵੱਲੋਂ ਸਾਥੀਆਂ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਮੰਦਰ ਦੀ ਕਮੇਟੀ ਦੇ ਖਿਲਾਫ ਜਿਹੜੇ ਤਿੰਨ ਇੱਥੋਂ ਮੈਂਬਰ ਕੱਢੇ ਗਏ ਸਨ ਉਨੱਤੀ ਸਤੰਬਰ ਲਾਸਟ ਸੰਡੇ ਵਰਜਨ ਦੇ ਪ੍ਰਤੀ ਤੁਸੀਂ ਇਹ ਸਾਰੇ ਸਾਥੀ ਸਾਡੇ ਕੋਲ ਇੱਥੇ ਹਾਜ਼ਰ ਹੋਏ ਹੋ ਤੇ ਤੁਸੀਂ ਦੱਸੋ ਮੈਨੂੰ ਪਲੀਜ਼ ਕੀ ਜਾਣਕਾਰੀ ਲੈਣੀ।
ਥੋੜਾ ਹੀ ਆਵਾਜ਼ ਦਿਓ ਸਾਹਮਣੇ ਆਪਣੇ।
ਨੂੰ ਤੁਸੀਂ ਜਾਨ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ।
ਅੱਛਾ ਜੀ, ਵੀਹ ਸਤੰਬਰ ਥੋੜ੍ਹੀ ਜਿਹੀ ਮੈਂ ਤੁਹਾਨੂੰ ਇਸ ਤੋਂ ਪਹਿਲੇ ਅ, ਅੱਗੇ ਆਵਾਂ, ਮੈਂ ਜਾਣਕਾਰੀ ਦੇਣਾ ਚਾਹੁੰਦਾ ਜਾਣਕਾਰੀ ਦੇਣੀ ਚਾਹੁੰਦਾ ਆਫ ਅਕਾਊਂਟਸ ਦੇ ਨਾਲ ਉਹਦਾ ਫਿਜ਼ੀਕਲ ਕੈਸ਼ ਦੀ ਕਨਫਰਮੇਸ਼ਨ ਰਿਪੋਰਟ ਦੇਣੀ ਪੈਂਦੀ ਹੈ।
ਕੀ ਕੀ ਮੁੱਦਾ ਤੁਹਾਡਾ?
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਸਾਰੀ ਪ੍ਰੈਸ ਦੇ ਮੇਰੇ ਆਏ ਹੋਏ ਸਾਥੀਆਂ ਦਾ ਸ੍ਰੀ ਗੋਪਾਲ ਮੰਦਰ ਕਮੇਟੀ ਵੱਲੋਂ ਬਹੁਤ-ਬਹੁਤ ਸਵਾਗਤ ਕਰਦਾ ਤੇ ਤੁਹਾਡੇ ਵੱਲੋਂ ਸਾਥੀਆਂ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਮੰਦਰ ਦੀ ਕਮੇਟੀ ਦੇ ਖਿਲਾਫ ਜਿਹੜੇ ਤਿੰਨ ਇੱਥੋਂ ਮੈਂਬਰ ਕੱਢੇ ਗਏ ਸਨ ਉਨੱਤੀ ਸਤੰਬਰ ਲਾਸਟ ਸੰਡੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਰਜਨ ਦੇ ਪ੍ਰਤੀ ਤੁਸੀਂ ਅੱਜ ਸਾਰੇ ਸਾਥੀ ਸਾਡੇ ਕੋਲ ਇੱਥੇ ਹਾਜ਼ਰ ਹੋਏ ਹੋ ਤੇ ਤੁਸੀਂ ਦੱਸੋ ਮੈਨੂੰ ਪਲੀਜ਼ ਕੀ ਜਾਣਕਾਰੀ ਲੈਣਾ ਚਾਹੁੰਦੇ ਹੋ, ਮੈਂ ਜ਼ਰੂਰ ਦਿਆਂਗਾ।
ਜਨਰਲ ਸੈਕਟਰੀ ਸਾਹਿਬ, ਉਹਨਾਂ ਨੇ ਐਲੀਗੇਸ਼ਨ ਲਗਾਏ ਹੈ ਕਿ ਜਿਹੜੇ ਤੁਹਾਡੇ ਹੀ ਮੰਦਰ ਕਮੇਟੀ ਦਾ ਮੈਂਬਰ ਸੀ ਪੁਨੀਤ ਸ਼ਰਮਾ, ਉਸ ਨੂੰ ਤੁਸੀਂ ਜਾਨ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ।
ਅੱਛਾ ਜੀ, ਦੇਖੋ ਜੀ, ਛੱਬੀ ਸਤੰਬਰ ਥੋੜ੍ਹੀ ਜਿਹੀ ਮੈਂ ਤੁਹਾਨੂੰ ਇਸ ਤੋਂ ਪਹਿਲੇ ਅ, ਅੱਗੇ ਆਵਾਂ, ਮੈਂ ਜਾਣਕਾਰੀ ਦੇਣਾ ਚਾਹੁੰਦਾ। ਹਾਂਜੀ, ਇਹਦੇ ਬਾਰੇ ਤੁਹਾਨੂੰ ਮੈਂ ਇੱਕ ਜਾਣਕਾਰੀ ਦੇਣੀ ਚਾਹੁੰਦਾ ਕਿ ਜਦੋਂ ਵੀ ਅਕਾਊਂਟਸ ਜਿਹੜੇ ਇਕੱਤੀ ਮਾਰਚ ਨੂੰ ਕਲੋਜ਼ ਕੀਤੇ ਜਾਂਦੇ ਆ, ਜਿਹੜੀਆਂ ਫਾਈਨਲ ਬੁੱਕਸ ਕਲੋਜ਼ ਹੁੰਦੀਆਂ, ਜਿਹੜਾ ਸਾਡਾ ਫਾਈਨਾਂਸ ਸੈਕਟਰੀ, ਜਿਹਨੂੰ ਅਸੀਂ ਕੈਸ਼ੀਅਰ ਵੀ ਕਹਿੰਦੇ ਆ, ਕੈਸ਼ੀਅਰ ਵੱਲੋਂ ਸਾਡੇ ਬੁੱਕਸ ਆਫ ਅਕਾਊਂਟਸ ਦੇ ਨਾਲ ਉਹਦਾ ਫਿਜ਼ੀਕਲ ਕੈਸ਼ ਦੀ ਕਨਫਰਮੇਸ਼ਨ ਰਿਪੋਰਟ ਦੇਣੀ ਪੈਂਦੀ ਹੈ ਕਿ ਇਹ ਜੇ ਫੋਰ ਐਗਜ਼ਾਮਪਲ ਲੱਖ ਰੁਪਇਆ ਉਹਦੇ ਕਿਤਾਬ 'ਚ ਆ ਰਿਹਾ ਤਾਂ ਲੱਖ ਰੁਪਇਆ ਉਹਦੇ ਫਿਜ਼ੀਕਲ ਕੈਸ਼ ਦੀ ਕਨਫਰਮੇਸ਼ਨ ਦੇਣੀ ਹੁੰਦੀ ਹੈ, ਜਿਹਦੇ ਬਾਰੇ ਇਹਨੂੰ ਕਈ ਵਾਰ ਪੁੱਛਣ ਦੇ ਬਾਵਜੂਦ ਵੀ ਇਹ ਬਾਰਾਂ ਮਈ ਨੂੰ ਇਹ ਮੇਰੇ ਕੋਲ ਹੈ, ਇਹਨੂੰ ਇਹ ਜਿਹੜਾ ਮੈਟਰ ਭੇਜਿਆ ਗਿਆ ਕਿ ਆਪਣੀ ਕਨਫਰਮੇਸ਼ਨ ਰਿਪੋਰਟ ਦਿੱਤੀ ਜਾਏ ਤਾਂ ਕਿ ਅਕਾਊਂਟ ਜਿਹੜੇ ਨੇ ਉਹ ਅੱਗੇ ਆਡਿਟ ਵਾਸਤੇ ਸੀਏ ਨੂੰ ਭੇਜੇ ਜਾ ਸਕਣ, ਬਟ ਇਹਦੇ ਵੱਲੋਂ ਕੋਈ ਵੀ ਉਪਰਾਲਾ ਨਹੀਂ ਕੀਤਾ ਗਿਆ, ਜਿਹਦੇ ਪ੍ਰਤੀ ਸਾਡੇ ਜਿਹੜੇ ਅਕਾਊਂਟ ਸੈਕਟਰੀ ਮਿਸਟਰ ਪੰਕਜ ਸੇਠੀ, ਉਹਨਾਂ ਵੱਲੋਂ ਇਹ ਚੀਜ਼ ਭੇਜੀ ਗਈ ਵੀ ਇਹਦੇ ਵੱਲੋਂ ਕੋਈ ਵੀ ਉਪਰਾਲਾ ਨਾ ਕਰਦਿਆਂ ਹੋਇਆਂ ਕੋਈ ਮੀਟਿੰਗ ਫਿਕਸ ਨਹੀਂ ਕੀਤੀ ਗਈ ਤੇ ਜੇ ਵੀਹ ਤਰੀਕ ਤੱਕ ਇਹਦੇ ਵੱਲੋਂ ਨਹੀਂ ਕੁਝ ਕੀਤਾ ਜਾਂਦਾ ਤੇ ਮੰਨ ਲਿਆ ਜਾਏਗਾ ਕਿ ਜਿਹੜੇ ਸਾਡੇ ਖਾਤੇ ਤੇ ਇਹਦਾ ਜਿਹੜਾ ਫਿਜ਼ੀਕਲ ਕੈਸ਼ ਹੈ ਉਹ ਰਲਦਾ, ਉਹ ਮਿਲਦਾ।
ਇਹਦਾ ਨਾਮ ਕੀ ਜਿਹਨਾਂ ਬੰਦਿਆਂ ਦੇ?
ਆ ਪੰਕਜ ਪੰਕਜ ਸੇਠੀ ਕੌਣ ਹੈਗੇ ਨੇ? ਕੀ ਕੀ
ਪੰਕਜ ਸੇਠੀ ਸਾਡੇ ਅਕਾਊਂਟ ਸੈਕਟਰੀ ਨੇ ਜੀ।
ਅਕਾਊਂਟ ਸੈਕਟਰੀ।
ਹਾਂਜੀ।
ਹੋਰ ਕਿਹੜੇ ਕਿਹੜੇ ਨੇ?
ਇਹਨਾਂ ਤੋਂ ਇਲਾਵਾ ਹੋਰ ਕੋਈ?
ਫਾਈਨਾਂਸ ਸੈਕਟਰੀ ਸ਼੍ਰੀ ਗੌਰਵ ਸ਼ਰਮਾ ਤੇ ਡਿਪਟੀ ਫਾਈਨਾਂਸ ਸੈਕਟਰੀ ਪੁਨੀਤ ਸ਼ਰਮਾ। ਜਦੋਂ ਇਹ ਸਾਰੀਆਂ ਚੀਜ਼ਾਂ ਦੀ ਇੱਕ ਅਜ਼ਿਊਮ ਕਰ ਲਿਆ ਗਿਆ, ਇਹ ਹੁਣ ਇਹਨਾਂ ਕੋਲ ਇੱਕ ਫਿਜ਼ੀਕਲ ਕੈਸ਼ ਦੀ ਫਿਗਰ ਬਾਰ-ਬਾਰ ਪੁੱਛੀ ਜਾ ਰਹੀ ਹੈ ਕਿ ਸਾਨੂੰ ਫਿਜ਼ੀਕਲ ਕੈਸ਼ ਦੱਸੋ ਕਿ ਤੁਹਾਡੇ ਕੋਲ ਇਸ ਵੇਲੇ ਕਿੰਨੀ ਅਵੇਲੇਬਿਲਟੀ ਹੈ, ਸੋ that ਕਿ ਉਹਦੇ ਚੋਂ ਜਿਹੜੇ ਬੈਂਕ 'ਚ ਜਮ੍ਹਾਂ ਹੋਣ ਵਾਲੇ ਬੈਂਕ 'ਚ ਕਰਾਏ ਜਾਣ ਤੇ ਸਾਨੂੰ ਇੱਕ ਕਲੀਅਰ ਪਿਕਚਰ ਹੋਵੇ ਕਿ ਜਿਹੜਾ ਸਾਡਾ ਡਿਜੀਟਲ ਅਕਾਊਂਟਸ ਨੇ ਜਿਹੜੇ ਕੰਪਿਊਟਰਸ ਦੇ ਅੰਦਰ ਜਾਂ ਸਾਡੀ ਕੈਸ਼ ਬੁੱਕ ਦੇ ਮੁਤਾਬਕ ਤੁਹਾਡਾ ਉਹ ਚੀਜ਼ਾਂ ਰਲਦੀਆਂ ਕਿ ਨਹੀਂ ਰਲਦੀਆਂ। ਉਹਦੇ ਪ੍ਰਤੀ ਇਹ ਇਹਨੂੰ ਜਿਹੜੀਆਂ ਅਸੀਂ ਚਿੱਠੀਆਂ ਲਗਾਤਾਰ ਲਿਖੀਆਂ ਜਾ ਰਹੀਆਂ ਤੇ ਇਹਦੇ ਵੱਲੋਂ ਬਜਾਏ ਕਿ ਕੈਸ਼ ਦੀ ਫਿਗਰ ਦੇਣ ਦਿਓ, ਅੱਗੋਂ ਇਹ ਜਵਾਬ ਆਂਦਾ ਕਿ ਮੈਂ ਇੱਕ ਬਹੁਤ ਵੱਡਾ ਬਿਜ਼ਨਸਮੈਨ ਆ, ਮੇਰੇ ਕੋਲ ਇੰਨਾ ਸਮਾਂ ਨਹੀਂ ਕਿ ਮੈਂ ਤੁਹਾਡੀਆਂ ਚਿੱਠੀਆਂ ਦਾ ਜਵਾਬ ਦੇ ਸਕਾਂ।
ਇਹ ਇਹ- ਇਹ ਤੁਸੀਂ ਬਾਈ ਬਾਈ ਮੇਲ ਭੇਜਦੇ ਪਏ
ਨਾ ਜੀ, ਇਹ ਸਾਡਾ ਆਫੀਸ਼ੀਅਲ ਗਰੁੱਪ ਹੈ WhatsApp ਦੇ ਉੱਤੇ ਆਫਿਸ ਬੀਅਰਰਸ ਦਾ, ਜਿਹਦੇ ਉੱਤੇ ਸਾਡੀ ਸਾਰੀ ਆਫੀਸ਼ੀਅਲ ਕੋਰਸਪੋਂਡੈਂਸ ਚੱਲਦੀ ਹੈ।
ਆਫੀਸ਼ੀਅਲ ਗਰੁੱਪ?
ਉਹਦੇ 'ਚ ਕਹਿ ਰਿਹਾ ਮੈਂ ਬਹੁਤ ਵੱਡਾ ਬਿਜ਼ਨਸਮੈਨ ਆ, ਮੇਰੇ ਕੋਲ ਸਮਾਂ ਨਹੀਂ ਹੈ ਤੁਹਾਨੂੰ ਕਰਨ ਲਈ, ਤੇ ਇਹਦੇ ਵਾਸਤੇ ਐਗਜ਼ੈਕਟਿਵ ਮੀਟਿੰਗ ਬੁਲਾਓ, ਉਹਦੇ ਵਿੱਚ ਦੱਸਿਆ ਜਾਏਗਾ।
ਜੇ ਤੁਸੀਂ ਉਹਨਾਂ ਜਿਹੜੀ WhatsApp ਤੇ ਗੱਲ ਕੀਤੀ ਹੈ, ਕਦੀ ਬਾਏ ਇੱਕ ਮੀਟਿੰਗ ਬਣਾ ਕੇ ਤੁਸੀਂ ਗੱਲ ਨਹੀਂ ਕੀਤੀ ਹਾਲੇ ਤੱਕ ਉਹਨਾਂ ਨਾਲ?
ਦੇਖੋ ਜੀ, ਜਿਹੜਾ ਸਾਡਾ ਆਫੀਸ਼ੀਅਲ ਗਰੁੱਪ ਹੈ, ਇਹਦੇ ਵਿੱਚ ਸਾਡੇ ਬਾਈ ਮੈਂਬਰ ਨੇ ਆਫਿਸ ਬੀਅਰਰਸ। ਕੋਈ ਵੀ ਜਿਹੜੀ ਸਾਡੀ ਆਫੀਸ਼ੀਅਲ ਕੋਰਸਪੋਂਡੈਂਸ ਹੁੰਦੀ ਹੈ, ਉਹ ਇਹਦੇ ਵਿੱਚ ਹੀ ਹੁੰਦੀ ਹੈ। ਬੁਲਾ ਕੇ ਵੀ ਇਹਦੇ ਨਾਲ ਗੱਲ ਹੋਈ ਹੈ, ਇਹ ਰਿਟਨ ਦੇ ਤੌਰ ਦੇ ਉੱਤੇ ਵੀ ਜੋ ਲਿਖਤੀ ਤੌਰ ਤੇ ਅਸੀਂ ਇਹਨੂੰ ਦੇ ਸਕਦੇ ਸੀ ਆਫੀਸ਼ੀਅਲੀ, ਅਸੀਂ ਉਹ ਵੀ ਇਹਨੂੰ ਦਿੱਤਾ। ਉਸ ਤੋਂ ਬਾਅਦ ਵੀ ਇਹਨੂੰ ਕੈ ਫਿਜ਼ੀਕਲ ਕੈਸ਼ ਦੀ ਜਿਹੜੀ ਫਿਗਰ ਵਾਸਤੇ ਇੱਕ ਪੁੱਛਣ ਲਈ ਸਾਨੂੰ ਬਾਰ-ਬਾਰ ਐਗਜ਼ੈਕਟਿਵ ਮੀਟਿੰਗ ਨਹੀਂ ਬੁਲਾਉਣੀ ਪੈਂਦੀ ਔਰ ਨਾ ਹੀ ਉਸ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਉਹਦੀ ਵੀ ਇਹਨੂੰ ਇਤਲਾਹ ਕੀਤੀ। ਫਿਰ ਅਸੀਂ ਇਹਨੂੰ ਰਿਕੁਐਸਟ ਕੀਤਾ ਕਿ ਭਾਈ ਸਾਹਿਬ, ਇਹ ਸਾਨੂੰ ਫਿਗਰ ਦਿੱਤੀ ਜਾਵੇ ਕਿ ਸਾਡੇ ਮੰਦਰ ਦੀ ਇੰਟੀਗ੍ਰਿਟੀ ਤੇ ਟਰਾਂਸਪੇਰੈਂਸੀ ਆਫ ਜਿਹੜੇ ਫਾਈਨੈਂਸ਼ੀਅਲ ਅਕਾਊਂਟਿੰਗ ਹੈ, ਉਹ ਬਹੁਤ ਜ਼ਰੂਰੀ ਹੈ। ਅਸੀਂ ਆਡਿਟ ਕਰਾਉਣਾ, ਆਡਿਟ ਕਰਾ ਕੇ ਅਸੀਂ ਫਰਦਰ ਪ੍ਰੋਡਿਊਸ ਕਰਨੀ ਹੈ, ਅਸੀਂ ਜਨਰਲ ਹਾਊਸ ਅੱਗੇ ਪ੍ਰੋਡਿਊਸ ਕਰਨਾ। ਪਰ ਇਹਦੇ ਵੱਲੋਂ ਕਿਸੇ ਕੰਮ ਵੱਲੋਂ ਚੀਜ਼ ਨਹੀਂ ਕੀਤੀ ਗਈ। ਪੁਨੀਤ ਸ਼ਰਮਾ ਦਾ being a deputy finance secretary, ਇਹਦੇ ਅੰਦਰ ਕਮੈਂਟ ਆਇਆ ਕਿ ਮੈਨੂੰ ਜੀ ਕੈਸ਼ ਤੋਂ ਫਾਈਨਾਂਸ ਸੈਕਟਰੀ ਨੂੰ ਦੂਰ ਰੱਖਿਆ ਜਾਂਦਾ, ਜਦ ਕਿ ਮੈਂ ਕੈਸ਼ ਬੁੱਕਸ ਸਾਰੀਆਂ ਇਹਦੇ ਹੱਥ ਦੀਆਂ ਲਿਖੀਆਂ, ਇਹਦੇ ਵੱਲੋਂ ਹੀ ਸਾਰਾ ਪੈਸਾ ਖਰਚਿਆ ਗਿਆ, ਇਹਦੇ ਵੱਲੋਂ ਸਾਰੇ ਵਾਚਰਸ ਪ੍ਰਪੇਅਰ ਕੀਤੇ ਗਏ, ਇਹਦੇ ਵੱਲੋਂ ਜਿਹੜੀ ਪੈਟੀ ਕੈਸ਼ ਬੁੱਕ ਤੱਕ ਵੀ ਉਹ ਸਾਰੀ ਵੈਰੀਫਾਈ ਕੀਤੀ ਗਈ। ਜਦੋਂ ਕੈਸ਼ ਇਹਦੇ ਕੋਲ ਹੈ, ਅਕਾਊਂਟੇਬਿਲਟੀ ਇਹਦੇ ਕੋਲ ਹੈ, ਲਿਖਦਾ ਇਹ ਪਿਆ, ਪੈਸੇ ਖਰਚਦਾ ਪਿਆ, ਤੇ ਸਾਡੇ ਤੇ ਕਿਸ ਤਰ੍ਹਾਂ ਇਲਜ਼ਾਮ ਲਾ ਰਿਹਾ?
ਨਹੀਂ, ਪੈਟੀ ਕੈਸ਼ ਬਾਰੇ ਕਹਿ ਰਿਹਾ ਸੀ ਕੋਈ ਮੈਨੇਜਰ ਵੀ ਇਹਨਾਂ ਨੇ ਡਿਪਿਊਟ ਕੀਤਾ।
ਸਰ, ਪੈਟੀ ਕੈਸ਼ ਇੱਕ ਬੜੀ ਛੋਟੀ ਜਿਹੀ ਰਕਮ ਹੁੰਦੀ ਹੈ, ਜਿਹੜੇ ਸਾਡੇ ਦਫ਼ਤਰੀ ਰੋਜ਼ ਦੇ ਖਰਚੇ ਵੀਹ ਪੱਚੀ ਹਜ਼ਾਰ ਰੁਪਈਆ ਉਹਨੂੰ ਦਿੱਤਾ ਹੁੰਦਾ ਕਿ ਜਿਹੜੀ ਕੈਸ਼ ਹੋ ਜਾਵੇ। ਉਹਦਾ ਜਿਹੜਾ ਹਿਸਾਬ ਤੇ ਇਹਨੇ ਮਿਲਾਉਣਾ ਨਾ ਆ ਕੇ ਸ਼ਾਮ ਨੂੰ, ਇਹ ਮਿਲਾਉਂਦਾ ਰਿਹਾ। ਜਿਸ ਦਿਨ ਸਾਡਾ ਮੈਨੇਜਰ ਇੱਥੋਂ ਛੱਡ ਕੇ ਗਿਆ ਇੱਕ ਜਨਵਰੀ ਨੂੰ, ਉਹਦੀ ਜੋ ਉਹਦੇ ਬੁੱਕਸ ਦੀ ਫਿਗਰ ਹੈਗੀ ਸੀ, ਉਹ ਐਜ਼ it is figure ਜਿਹੜੀ ਹੈ ਉਹਨਾਂ ਨੂੰ ਸਾਡੇ ਆਫਿਸ ਦੇ ਅੰਦਰ ਜਮ੍ਹਾਂ ਕਰਾ ਕੇ ਗਿਆ। ਉਹਦੇ ਅੰਦਰ ਕੋਈ ਡਿਫਰੈਂਸ ਨਹੀਂ ਹੈ ਕਿਸੇ ਚੀਜ਼ ਦਾ।
ਉਹਦਾ ਉਹਦਾ ਨਾ ਇੱਕ ਬੜਾ ਤਗੜਾ ਆਰੋਪ ਸੀ ਵੀ ਇਹ ਜਿਹੜੀ ਸਾਰੀ ਕਮੇਟੀ ਆ, ਇਹ ਸਿਰਫ ਅ, ਅ,
ਅਪਰੋਕਸੀਮੇਟਲੀ ਡੇਢ ਲੱਖ ਦਾ ਮੰਦਰ ਦੇ ਵਿੱਚ ਘਪਲਾ ਕੀਤਾ। ਅੱਜ ਵੀ ਇਹਦੇ ਕੋਲ ਡੇਢ ਲੱਖ ਦੇ ਪੈਸਿਆਂ ਦਾ ਸਾਡਾ ਸਾਡੇ ਬੁੱਕਸ ਦੇ ਹਿਸਾਬ ਦੇ ਨਾਲ ਇਹ ਪੈਸੇ ਸਾਨੂੰ ਅੱਜ ਵੀ ਬਾਰ-ਬਾਰ ਕਹਿਣ ਤੇ ਨਹੀਂ ਦਿੱਤੇ ਜਾ ਰਹੇ। ਇਹ ਸਿਰਫ ਉਹ ਪੈਸਿਆਂ ਨੂੰ ਢੱਕਣ ਵਾਸਤੇ ਮਾਰੀ ਹੋਈ ਜਿਹੜੀ ਮੰਦਰ ਦੇ ਪੈਸਿਆਂ ਨਾਲ ਠੱਗੀ ਜਿਹੜੀ ਹੈ, ਉਹਨੂੰ ਕਵਰ ਕਰਨ ਲਈ ਇਹ ਝੂਠੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ।
ਇਹਦੇ ਉੱਤੇ ਤੁਸੀਂ ਕੀ ਐਕਸ਼ਨ ਲੈਂਦੇ ਕਿਹੜੇ
ਉਹ ਅਸੀਂ ਕੋਈ ਗੱਲ ਨਹੀਂ, ਇਹਨੂੰ ਜਿੰਨੀ ਆਪਾਂ ਕੋਰਸਪੋਂਡੈਂਸ ਕਰ ਰਹੇ ਆ, ਬਾਕੀ ਜਿਹੜਾ ਫਰਦਰ ਅਸੀਂ ਪੁਲਿਸ ਨੂੰ ਤੇ ਕੋਰਟ ਦੇ ਵਿੱਚ ਇਹਨੂੰ ਫਾਈਲ ਕਰਾਂਗੇ ਕਿ ਇਹਦੇ ਉੱਤੇ ਜੋ ਹੈਗਾ ਸਾਨੂੰ ਇਹਦਾ ਹਿਸਾਬ ਕਿਤਾਬ ਦਵਾਇਆ ਜਾਏ।
ਇੱਕ ਉਹਨਾਂ ਦਾ ਇਹ ਵੀ ਐਲੀਗੇਸ਼ਨ ਹੈ ਜੀ, ਜਿਹੜਾ ਵੀ ਕੋਈ ਮੈਂਬਰ ਤੁਹਾਡੇ ਜਾਂ ਪ੍ਰਧਾਨ ਜੀ ਦੇ ਖਿਲਾਫ ਕੋਈ ਆਵਾਜ਼ ਚੁੱਕਦਾ ਹੈ, ਤੇ ਤੁਸੀਂ ਉਹਨਾਂ ਨੂੰ ਪਹਿਲੇ ਡਰਾਉਂਦੇ ਹੋ, ਉਸ ਤੋਂ ਬਾਅਦ ਉਹਨਾਂ ਨੂੰ ਕਮੇਟੀ ਚੋਂ ਬਾਹਰ ਕੱਢ ਦਿੰਦੇ ਹੋ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਇਸ ਤਰ੍ਹਾਂ ਜੀ ਕਿ ਇਹ ਸੋਲਾਂ ਤਿੰਨ ਦੀ ਮੀਟਿੰਗ ਕੰਡਕਟ ਕੀਤੀ ਗਈ ਹੈ ਇਹ ਪੁਨੀਤ ਸ਼ਰਮਾ ਨੇ, ਜਿਹਦੇ ਵਿੱਚ ਪੂਰੀ ਕਮੇਟੀ ਨੂੰ ਭਰੀ ਚੱਲਦੀ ਐਗਜ਼ੈਕਟਿਵ ਮੀਟਿੰਗ 'ਚ ਗਾਲਾਂ ਕੱਢੀਆਂ ਗਈਆਂ।
ਇਹ ਸਾਰੇ ਬੰਦੇ ਗਵਾਹ ਨੇ।
ਇਹ ਸਾਰੇ ਗਵਾਹ ਨੇ। ਪੂਰੀ ਕਮੇਟੀ 'ਚ ਪ੍ਰਧਾਨ ਜੀ ਨੂੰ ਅਲੱਗ ਤੌਰ ਤੇ, ਨਿੱਜੀ ਤੌਰ ਤੇ ਕੱਢੀਆਂ ਗਈਆਂ, ਜਿਹਦੇ ਵਾਸਤੇ ਇਹਨੂੰ ਉੱਥੇ ਹੀ ਨਿਸ਼ਕਾਸਿਤ ਕਰਨ ਲੱਗੇ ਸੀ। ਇਹਨੂੰ ਪੁਲਿਸ ਨੂੰ ਅਸੀਂ ਹੈਂਡਓਵਰ ਕਰਨ ਲੱਗੇ ਸੀ ਵੀ ਜੋ ਤੂੰ ਐਕਟੀਵਿਟੀ ਇੱਥੇ ਵਾਇਲੈਂਸ ਕ੍ਰੀਏਟ ਕੀਤੀ ਹੈ ਮੰਦਰ ਪ੍ਰੈਮਿਸਿਸ ਦੇ ਅੰਦਰ, ਪਰ ਇਹਦੇ ਵੱਲੋਂ ਮਾਫੀ ਮੰਗਣ ਤੇ ਇਹਨੂੰ ਐਕਸਕਿਊਜ਼ ਕਰਦੇ ਹੋਏ ਚਾਂਸ ਕਰਕੇ ਛੱਡਿਆ ਗਿਆ। ਇਹ ਮੇਰੇ ਕੋਲ ਸੈਕੰਡ ਅੱਠ ਅੱਠ ਨੌ ਦੀ ਮੀਟਿੰਗ ਹੈ, ਜਿਹਦੇ ਵਿੱਚ ਸਾਡੇ ਰਿਟਾਇਰਡ ਈਟੀਓ, ਜਿਹੜੇ ਕਿ ਸਾਡੇ ਲੈਬੋਰਟਰੀ ਸੈਕਟਰੀ ਨੇ, ਸਾਰੇ ਲੈਬੋਰਟਰੀ ਸਾਂਭਦੇ ਨੇ, ਤੇ ਦੂਸਰੇ ਮਿਸਟਰ ਨਰੇਸ਼ ਨੰਦ ਹੈ ਬੈਠੇ ਨੇ, ਜਿਹੜੇ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ ਵੀ ਵਿਨੀਤ, ਪਲੱਸ ਇਹ ਉੱਪਰ ਇੰਚਾਰਜ ਵੀ ਨੇ ਲੈਬੋਰਟਰੀ ਦੇ। ਉਹ ਬੇਇੱਜ਼ਤੀ ਇਸ ਬੰਦੇ ਦੀ, ਸੀਨੀਅਰ ਸਿਟੀਜ਼ਨਸ ਦੀ ਕੀਤੀ ਗਈ। ਇਹਨਾਂ ਦੇ ਅਸਤੀਫੇ ਸਾਡੇ ਕੋਲ ਆਏ। ਮੀਟਿੰਗ ਦਾ ਮੁੱਦਾ ਹੀ ਉਸ ਦਿਨ ਇਹੀ ਸੀਗਾ, ਏਜੰਡਾ ਹੀ ਉਸ ਚੀਜ਼ ਦਾ ਇਹੀ ਸੀਗਾ। ਉਸ ਏਜੰਡੇ ਤੇ ਡਿਸਕਸ਼ਨ ਦੇ ਦੌਰਾਨ ਡਾਇਰੈਕਟ ਇਹਨਾਂ ਵੱਲੋਂ ਦੱਸਿਆ ਗਿਆ ਵੀ ਇਹਦਾ ਜਿਹੜਾ ਬੋਲਬਾਣੀ, ਇਹਦਾ ਬਿਹੇਵੀਅਰ, ਐਰੋਗੈਂਸ ਤੇ ਹੋਸਟਾਈਲ ਬਿਹੇਵੀਅਰ ਜਿਹੜਾ ਉਹ ਟੋਟਲੀ ਅਗੇਂਸਟ ਹੈ ਕਿ ਜਿਹੜੇ ਸਾਡੇ ਸੀਨੀਅਰ ਮੈਂਬਰਸ ਨੇ ਮੰਦਰ, ਜਿਹੜੇ ਫੈਲੋ ਮੈਂਬਰਸ ਨੇ, ਅਸੀਂ ਤਰੀਕੇ ਨਾਲ ਗੱਲ ਕਰੀਏ, ਨਾ ਕਿ ਅਸੀਂ ਬਦਤਮੀਜ਼ੀ ਨਾਲ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਵੇ। ਇਸ ਬੰਦੇ ਨੇ ਇਸ ਬੰਦੇ ਨੇ ਇਹ ਮੇਰੇ ਕੋਲ ਲਿਖਿਆ ਜੀ, ਮਿੰਟਸ ਰਿਕਾਰਡਡ ਹੈ, ਸਾਰੇ ਗਵਾਹ ਨੇ, ਸਾਰੇ ਮੈਂਬਰ।
ਪਰ ਉਹਨਾਂ ਦਾ ਇਹ ਵੀ ਕਹਿਣਾ,
ਇਹਦੇ ਕੋਲੋਂ ਇਹ ਆਪਣੇ ਕੀਤੇ ਹੋਏ ਐਕਟ ਦੀ ਮਾਫੀ ਮੰਗੀ ਗਈ। ਇਹਦੇ ਵਿੱਚ ਸਾਡੇ ਕੋਲ ਰਿਕਾਰਡ ਨੇ
ਨਾ ਸਾਹਿਬ, ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜਿਸ ਦਿਨ ਤੁਸੀਂ ਮੀਟਿੰਗ ਰੱਖੀ ਹੈ ਸੰਡੇ ਵਾਲੇ ਦਿਨ, ਇਹ ਉਸ ਦਿਨ ਇੱਥੇ ਨਹੀਂ ਸੀ।
ਜੀ।
ਇਹਨਾਂ ਨੇ ਮੈਸੇਜ ਵੀ ਕੀਤੇ ਸੀ WhatsApp ਤੇ ਕਿ ਮੀਟਿੰਗ ਡਿਲੇ ਕਰ ਦਿਓ, ਮੈਂ ਐਜ਼ ਇੱਥੇ ਮੌਜੂਦ ਨਹੀਂ ਹਾਂ।
ਇਸ ਤਰ੍ਹਾਂ ਹੈਗਾ ਜੀ ਕਿ ਜਦੋਂ ਮੀਟਿੰਗ ਦਾ ਮੈਸੇਜ ਪਾਇਆ ਗਿਆ, ਉਹ ਪਾਇਆ ਗਿਆ ਅਠਾਈ ਤਰੀਕ ਸ਼ਾਮ ਨੂੰ ਅਰਜੈਂਟ ਮੀਟਿੰਗ, ਕਿਉਂਕਿ ਇਹਨਾਂ ਵੱਲੋਂ ਜਿਹੜੇ ਸਾਡੇ ਫੈਲੋ ਮੈਂਬਰਸ ਨੇ, ਐਗਜ਼ੈਕਟਿਵ ਦੇ ਮੈਂਬਰਸ ਨੂੰ ਇੰਡੀਵਿਜੂਅਲੀ, ਇਨਡਾਇਰੈਕਟਲੀ, ਡਾਇਰੈਕਟਲੀ ਬਾਹਰ ਅੰਦਰ ਜਾਂਦਿਆਂ ਥ੍ਰੈਟ ਕੀਤਾ ਜਾ ਜਾ ਰਿਹਾ ਸੀਗਾ। ਜਿਸ ਜਦੋਂ ਮੈਂ ਮੈਸੇਜ ਪਾਇਆ, ਮੈਸੇਜ ਦਾ ਟਾਈਮ ਸੀ ਛੇ ਵੱਜ ਕੇ ਤਿੰਨ ਮਿੰਟ ਔਰ ਇਹਦੇ ਵੱਲੋਂ ਰੀਡ ਕੀਤਾ ਗਿਆ ਛੇ ਵੱਜ ਕੇ ਚੌਦਾਂ ਮਿੰਟ ਦੇ ਉੱਤੇ, ਜਦ ਕਿ ਇਹਦਾ ਮੈਸੇਜ ਅਗਲੇ ਦਿਨ ਉਨੱਤੀ ਤਰੀਕ ਨੂੰ ਗਿਆਰਾਂ ਵੱਜ ਕੇ ਚੌਂਤੀ ਮਿੰਟ ਦੇ ਆ ਰਿਹਾ ਕਿ ਜੀ ਮੈਂ ਆਊਟ ਆਫ ਸਿਟੀ ਆ ਤੇ ਮੀਟਿੰਗ ਅੱਗੇ ਪੋਸਟਪੋਨ ਕੀਤੀ ਜਾਵੇ। ਜੇ ਸਾਡੇ ਟੋਟਲ ਪੰਜਾਹ ਬਵੰਜਾ ਮੈਂਬਰਸ ਨੇ, ਕੋਈ ਮੈਂਬਰ ਉਹਦੇ ਵਿੱਚ ਛੁੱਟੀ ਦੀ ਹੋਵੇ, ਅੰਦਰ ਬਾਹਰ ਹੋਵੇ, ਤੇ ਕਿਆ ਮੀਟਿੰਗ ਪੋਸਟਪੋਨ ਕੀਤੀ ਜਾ ਸਕਦੀ ਹੈ ਇੱਕ ਬੰਦੇ ਦੀ ਐਬਸੈਂਸ ਦੇ ਕਾਰਨ?
ਇੱਕ ਸਵਾਲ ਜੀ, ਉਹ ਕਹਿੰਦੇ ਵੀ ਜਿਹੜੇ ਥਾਣਾ ਸਦਰ ਦੇ ਐਸਐਚਓ ਤੁਹਾਡੇ ਰਿਸ਼ਤੇਦਾਰ ਨੇ।
ਸਰ, ਐਸੀ ਤੇ ਸਾਡੇ ਮੇਰੇ ਹਿਸਾਬ ਦੇ ਨਾਲ ਕੋਈ ਗੱਲਬਾਤ ਨਹੀਂ ਹੈ,
ਨਹੀਂ, ਪ੍ਰਧਾਨ ਜੀ ਦੇ ਵੱਲੋਂ ਕਿਹਾ ਗਿਆ
ਪ੍ਰਧਾਨ ਜੀ ਵੱਲੋਂ ਕਿਹਾ ਗਿਆ ਵੀ
ਕੋਈ
ਕੈਲਾਸ਼ ਆਨੰਦ ਵੱਲੋਂ
ਰਿਸ਼ਤੇਦਾਰ
ਸਾਡੇ ਕੋਈ
ਕਿ
ਰਿਸ਼ਤੇਦਾਰੀ ਨਹੀਂ।
ਰਿਸ਼ਤੇਦਾਰ
ਇਸ ਤਰ੍ਹਾਂ ਭਾਈ ਸਾਹਿਬ,
ਉਹਨਾਂ ਦੀ ਹੈਲਪ ਕਰ ਰਹੇ ਨੇ।
ਵੀ ਜਿਹਦੇ ਵੱਲੋਂ
ਦੇਖੋ, ਕੋਈ ਮੰਦਰ ਆ ਜਾਏ, ਮੱਥਾ ਟੇਕਣ, ਰਿਸ਼ਤੇਦਾਰ ਥੋੜੀ ਹੁੰਦਾ।
ਠਹਿਰ ਜਾਓ, ਠਹਿਰ ਜਾਓ। ਜੇ ਬਾਈ ਚਾਂਸ
ਅਸੀਂ ਨਹੀਂ ਕਹਿ ਰਹੇ ਸਰ, ਜੋ
ਅਸੀਂ ਨਹੀਂ ਕਹਿ ਰਹੇ, ਜੋ ਉਹਨਾਂ ਨੇ
ਇਸ ਤਰ੍ਹਾਂ ਹੈਗਾ
ਰਿਕਾਰਡ ਗਿਆ ਵਾ, ਅਸੀਂ ਨਹੀਂ
ਕਲੇਮ ਲਾਇਆ।
ਜੀ, ਇਸ ਤਰ੍ਹਾਂ ਇਹਦੀ ਬੜੀ ਸਿੱਧੀ ਕਲੀਅਰ ਕੱਟ ਗੱਲ ਹੈ, ਜੇ ਇਹਨਾਂ ਨੂੰ ਕਿਸੇ ਤਰੀਕੇ ਦਾ ਸ਼ੱਕ ਹੈ ਤੇ ਇਨਕੁਆਇਰੀ ਅਫਸਰ ਚੇਂਜ ਕਰਾ ਕੇ ਕਿਤੇ ਹੋਰ ਲਵਾ ਲੈਣ।
ਕਹਿ ਸਕਦੇ।
ਅਨਾਜ ਸਾਹਿਬ, ਉਹਨਾਂ ਦਾ ਇਹ ਵੀ ਕਹਿਣਾ ਕਿ ਤੁਹਾਡੇ ਤੇ ਪਹਿਲਾਂ ਵੀ ਇੱਕ ਪਿਸਤੌਲ ਦੇ ਨਾਲ ਪਿਸਤੌਲ ਦਾ ਕੋਈ ਕੇਸ ਚੱਲ ਰਿਹਾ ਹੈ, ਜਿਹੜੇ ਤੁਸੀਂ ਸਤੀਸ਼ ਮਹਿਰਾ ਨੂੰ ਤੁਸੀਂ ਪਿਸਤੌਲ ਦਿਖਾਇਆ ਸੀ, ਤੇ ਹੋਰ ਵੀ ਬੰਦਿਆਂ ਨੂੰ ਤੁਸੀਂ ਡਰਾਉਂਦੇ ਹੋ ਇਸੇ ਤਰ੍ਹਾਂ ਹੀ ਕਿ
ਕੋਈ ਨਹੀਂ, ਕੋਈ ਕੋਈ ਕੇਸ ਨਹੀਂ ਮੇਰੇ ਉੱਤੇ।
ਇਸ ਤਰ੍ਹਾਂ ਹੀ ਉਹ ਕਹਿੰਦੇ ਕਿ ਪੁਨੀਤ ਸ਼ਰਮਾ ਕਹਿ ਰਿਹਾ ਵਾ ਕਿ ਆਨੰਦ ਸਾਹਿਬ ਨੇ, ਜਨਰਲ ਸੈਕਟਰੀ ਹੈਗੇ ਜਿਹੜੇ, ਉਹਨਾਂ ਨੇ ਕਿਹਾ ਜੀ ਤੇਰੇ ਪਿੱਤਲ ਭਰ ਦਾਂਗਾ ਮੈਂ ਵਿੱਚ।
ਇਹ ਤਾਂ ਕਹਿਣ ਦੀਆਂ ਗੱਲਾਂ ਜੀ, ਉਹ ਤਾਂ ਮੈਂ ਜੋ ਮਰਜ਼ੀ ਆਰੋਪ ਇਹਦੇ ਤੇ ਹੁਣ ਲਾ ਦਿੰਦਾ, ਮੈਨੂੰ ਬਹੁਤ ਜਿਹੜੇ ਕੀਤੀ ਹੈ। ਮੈਂ ਤੁਹਾਨੂੰ ਲਾਈਵ ਸੁਣਾਇਆ, ਮੈਂ ਤੁਹਾਡਾ ਮੂੰਹ ਜ਼ਬਾਨੀ ਤੇ ਗੱਲ ਨਹੀਂ ਕੀਤੀ ਹੈਗੀ। ਇਹੀ ਐਵੀਡੈਂਸ ਮੈਂ ਉਹਨਾਂ ਨੂੰ ਪੁਲਿਸ ਨੂੰ ਦਿੱਤਾ।
ਇਹ ਐਵੀਡੈਂਸ ਮੈਂ ਕਮਿਸ਼ਨਰ ਸਾਹਿਬ ਕੋਲ ਪੇਸ਼ ਹੋ ਕੇ ਦੇ ਕੇ ਆਇਆ, ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।
ਪਰ ਉਹਨਾਂ ਦਾ ਤੇ ਲਾਸਟ ਸਵਾਲ ਜੀ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਰੰਜਿਸ਼ ਕੱਢੀ ਜਾ ਰਹੀ ਹੈ ਸਾਡੇ ਤੋਂ, ਇਹ ਹੈ ਕਿ ਆਪਾਂ ਇਹਨਾਂ ਨੂੰ ਮੰਦਰ ਦੇ ਜਿਹੜੇ ਪੈਸੇ ਹੈ ਉਹ ਪਰਸਨਲ ਯੂਜ਼ ਨਹੀਂ ਕਰਨ ਦੇ ਰਹੇ, ਜਿਹਦੇ ਕਰਕੇ ਇਹ ਰੰਜਿਸ਼ ਕੱਢ ਰਹੇ ਨੇ।
ਸਰ, ਜਦੋਂ ਕੈਸ਼ ਇਹਨਾਂ ਦੇ ਕੋਲ ਇਹਨਾਂ ਕੋਲ
ਕੈਸ਼ ਹੀ ਇਹਨਾਂ ਕੋਲ ਸਭ
ਇਹਨਾਂ ਕੋਲ ਤੇ
ਇੱਕ ਕੈਸ਼ ਇਹਨਾਂ ਦੇ ਕੋਲ, ਮੈਂ ਤੇ ਆ ਮੇਰੇ ਕੋਲ ਸਾਰੀ ਕੋਰਸਪੋਂਡੈਂਸ ਆ, ਮੈਂ ਤੁਹਾਨੂੰ ਦੇ ਰਿਹਾ। ਇਹ ਤੁਸੀਂ ਸਾਰੀ ਇਹਦੀ ਪੜ੍ਹੋ ਤੇ ਇਹਦੇ ਦਿੱਤੇ ਜਵਾਬ। ਮੈਨੂੰ ਤੁਸੀਂ ਐਜ਼ ਅ ਕੈਸ਼ੀਅਰ ਜੇ ਮੈਂ ਰੋਲ ਹੈਗਾ, ਮੈਨੂੰ ਪੁੱਛਦੇ ਹੋ ਕਿ ਮੇਰੇ ਕੋਲ ਕਿੰਨੇ ਪੈਸੇ ਮੌਜੂਦ ਨੇ, ਤੇ ਮੈਨੂੰ ਦੱਸਣ ਚ ਕੀ ਹਰਜ ਹੈ? ਮੇਰੇ ਕੋਲ ਦਸ ਹਜ਼ਾਰ ਹੈ ਤੇ ਵੀਹ ਹਜ਼ਾਰ ਹੈ। ਤੇ ਜਦੋਂ ਮੈਂ ਟਾਲ ਮਟੋਲ ਕਰਾਂ ਕਿ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਵੱਡਾ ਬਿਜ਼ਨਸਮੈਨ, ਐਗਜ਼ੈਕਟਿਵ ਮੀਟਿੰਗਾਂ ਕਾਲ ਕੀਤੀਆਂ ਜਾਣ, ਇਹਦਾ ਮਤਲਬ ਕਿ ਦੱਸਣ ਵਾਸਤੇ ਰਾਜੀ ਨਹੀਂ ਹੈਗਾ ਬੰਦਾ। ਮੇਰੇ ਕੋਲ ਤਾਂ ਇਨ ਰਾਈਟਿੰਗ ਹੈ, ਮੈਂ ਵਰਬਲ ਤੇ ਗੱਲ ਹੀ ਕੋਈ ਨਹੀਂ ਕਰਦਾ ਪਿਆ, ਔਰ ਇਹਦੇ ਜੋ ਦਿੱਤੇ ਜਵਾਬ ਉਹ ਵੀ ਵਰਬਲ। ਅਗਲਾ ਮੈਂ ਤੁਹਾਨੂੰ ਇੱਕ ਪੁਆਇੰਟ ਹੋਰ ਕਲੀਅਰ ਕਰਦਾ। ਇਸ ਬੰਦੇ ਵੱਲੋਂ ਇਹ WhatsApp ਤੇ ਮੇਰੇ ਪਰਸਨਲ ਮੈਸੇਜ ਦਿੱਤੇ ਗਏ। ਇਹ ਲਓ, ਇਹ ਤੁਸੀਂ ਜ਼ਰੂਰ ਦੇਖੋ, ਇਹ ਪੜ੍ਹੋ। ਇਹਦੇ 'ਚ ਲਿਖਿਆ ਜਾ ਰਿਹਾ ਹੈ ਕਿ ਹੁਣ ਮੈਂ ਫਾਈਨਾਂਸ ਸੈਕਟਰੀ ਤੇ ਤੂੰ ਜਨਰਲ ਸੈਕਟਰੀ, ਤੂੰ ਆਪਣੀ ਪਾਵਰ ਵਰਤ, ਮੈਂ ਆਪਣੀ ਕਰਦਾ। ਹੁਣ ਮੈਂ ਅੱਜ ਤੋਂ ਬਾਅਦ ਟੰਡਨ ਦੇ ਨਾਲ ਆ ਤੇ ਉਹਦੇ ਅਸੀਂ ਪੈਸੇ ਜਿਹੜੇ ਦਵਾ ਕੇ ਹੀ ਛੱਡਣੇ ਆ। ਇਹਦੇ 'ਚ ਕਲੀਅਰ ਲਿਖਿਆ। ਤੂੰ ਚਾਹੇ ਤੁਸੀਂ ਚਾਹੇ ਕਮੇਟੀ ਦੇ ਤੀਹ ਬੰਦੇ ਇੱਕ ਪਾਸੇ ਹੋ ਜਾਓ, ਅਸੀਂ ਦੋ ਤੋਂ ਤਿੰਨ ਬੰਦੇ ਹੀ ਬਹੁਤ ਆ। ਜਿਸ ਬੰਦੇ ਦੇ ਨਾਲ ਸਾਡੀ ਮੰਦਰ ਕਮੇਟੀ ਦਾ ਆਲਰੇਡੀ ਡਿਸਪਿਊਟ ਚੱਲ ਰਿਹਾ ਜਾਂ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ, ਹਜੇ ਜੱਜ ਸਾਹਿਬ ਵੱਲੋਂ ਉਹਦੇ ਉੱਤੇ ਕੋਈ ਮਾਨਯੋਗ ਅਦਾਲਤ ਵੱਲੋਂ ਡਿਸੀਜਨ ਨਹੀਂ ਦਿੱਤਾ ਗਿਆ, ਤੇ ਇਹਨਾਂ ਨੂੰ ਕਿਉਂ ਜਲਦੀ ਆ ਉਹਨੂੰ ਪੈਸੇ ਦਿਵਾਉਣ ਦੀ? ਇਹਨਾਂ ਦਾ ਕੀ ਪਰਸਨਲ ਇੰਟਰਸਟ ਹੈ, ਇਹ ਇਹਨਾਂ ਨੂੰ ਪੁੱਛਿਆ ਜਾਵੇ।
ਪ੍ਰਧਾਨ ਸਾਹਿਬ, ਤੁਸੀਂ ਕਹਿਣਾ ਚਾਹੁੰਦੇ ਹੋ ਇਹ ਸਾਰੇ ਸਰੀਰ ਜੋ ਹੋ ਰਿਹਾ, ਇਹ ਬਦਨਾਮ ਹੋ ਰਿਹਾ, ਕਿਉਂਕਿ ਸਾਡਾ ਜਿਹੜਾ ਸਨਾਤਨ
ਮੈਂ ਸਾਰੇ ਜਿਹੜੇ ਵੀ ਨਹੀਂ,
ਧਾਰਮਿਕ ਸਥਾਨ ਹੈਗਾ ਵਾ।
ਹਨਾ, ਤੇ ਉਹਨੂੰ ਮਤਲਬ ਇਹ ਕਿਉਂ ਇਸ ਤਰ੍ਹਾਂ ਕੀ ਨੌਬਤ ਆ ਗਈ?
ਜਸ਼ਨ ਜੀ, ਜਸ਼ਨ ਜਸ਼ਨ ਜੀ, ਇੱਦਾਂ ਹੈਗਾ ਹੈ ਕਿ ਬਦਨਾਮੀ ਜਿਹੜੇ ਲੋਕ ਕਰ ਰਹੇ ਆ, ਇਹ ਸਵਾਲ ਮੇਰੇ ਖਿਆਲ ਉਹਨਾਂ ਨੂੰ ਜ਼ਿਆਦਾ ਪੁੱਛੋ ਤੁਸੀਂ ਤੇ ਜ਼ਿਆਦਾ ਬੈਟਰ ਹੈ।
ਆਪਾਂ to be frank off the camera ਗੱਲ ਕਰ ਰਹੇ ਵੀ ਪ੍ਰਧਾਨ ਜੀ, ਇੰਨੀ ਕੀ ਮੁੱਦਾ ਹੋ ਗਿਆ ਵੀ ਹਨਾ ਵੀ ਆਪਾਂ ਇੰਨਾ ਜ਼ਿਆਦਾ ਉਹ
ਦੇਖੋ, ਜਦੋਂ ਪੈਸੇ ਦਾ ਝਗੜਾ ਹੁੰਦਾ ਹੈ ਜੀ, ਜਦੋਂ ਕਿਤੇ ਹੋਵੇ ਪੈਸਾ ਇਹਦੇ ਕੋਲ ਹੈ, ਦੋ ਬੰਦੇ ਕੈ- ਜਿਹੜਾ ਕੈਸ਼ ਸੈਕਟਰੀ ਦਸੰਬਰ ਦੇ ਵਿੱਚ, ਦਸੰਬਰ
ਕਹਿੰਦਾ ਪੈਸਾ ਮੇਰੇ ਕੋਲ ਹੈ ਹੀ ਨਹੀਂ।
ਕਿੱਧਰ ਫਿਰ?
ਗਏ ਕਿੱਥੇ?
ਗਏ ਕਿੱਧਰ ਹੈ ਨਹੀਂ?
ਕਹਿੰਦਾ ਪੈਸਾ ਮੇਰੇ ਕੋਲ ਹੈ ਹੀ ਨਹੀਂ।
ਦਸੰਬਰ ਦੇ ਵਿੱਚ ਇਹ ਇਹ ਸਾਡੇ ਇਹ- ਇਹ- ਇਹ ਦੇਖੋ।
ਹੁਣ ਮੈਂ ਕਹਾਂ, ਮੇਰੀ ਗੱਲ ਸੁਣੋ, ਮੈਂ ਕਹਾਂ ਵੀ ਪੈਸੇ ਮੇਰੇ ਕੋਲ ਜਿਹੜੇ ਹੈਗੇ, ਮੇਰੇ ਕੋਲ ਹੈ ਹੀ ਨਹੀਂ, ਮੈਂ ਕਹਣਾ ਗਏ ਗਏ, ਮੈਂ ਕਹਣਾ ਤੁਸੀਂ ਲੈ ਗਏ ਜੀ ਪੈਸੇ।
ਉਹ ਪਤਾ ਕੀ ਕਹਿੰਦਾ
ਸਰ, ਗੱਲ ਸੁਣੋ, ਮੈਂ ਤੁਹਾਡੇ ਤੋਂ ਆਰੋਪ ਲਾਉਂਦਾ ਤੁਸੀਂ ਪੈਸੇ ਲੈ ਗਏ ਹੋ।
ਇੱਕ ਉਹਨਾਂ ਨੇ
ਉਹੀ ਕਹਿਣਾ।
ਇੱਕ ਮਿੰਟ ਜੀ, ਇੱਕ ਮਿੰਟ ਭਾਜੀ, ਇੱਕ ਮਿੰਟ।
ਉਹਨਾਂ ਨੇ ਪ੍ਰੂਫ ਦਿੱਤੇ ਆ ਕਿ ਮੈਂ ਇਹਨਾਂ ਕੋਲ ਪੈਸੇ ਉਹਨਾਂ ਕੀ ਨਾਮ ਤੁਹਾਡਾ, ਕੀ ਮੈਟਰ ਹੈ ਪ੍ਰੈਸ ਕਾਨਫਰੰਸ?
ਮੇਰਾ ਨਾਮ ਗੌਰਵ ਸ਼ਰਮਾ ਹੈ। ਮੈਂ ਗੋਪਾਲ ਮੰਦਰ ਕਮੇਟੀ ਦੇ ਵਿੱਚ ਫਾਈਨੈਂਸ ਸੈਕਟਰੀ। ਇਹ ਮੇਰੇ ਨਾਲ ਬੈਠੇ ਨੇ ਡਿਪਟੀ ਫਾਈਨੈਂਸ ਸੈਕਟਰੀ ਪੁਨੀਤ ਸ਼ਰਮਾ ਜੀ। ਇਹ ਸੀਨੀਅਰ ਐਗਜ਼ੈਕਟਿਵ ਮੈਂਬਰ ਨੇ ਅਮਿਤ ਕੇਸਰ ਜੀ। ਪਹਿਲਾਂ ਮੈਂ ਸਮੂਹ ਪ੍ਰੈਸ ਵਾਲੇ ਭਰਾਵਾਂ ਦਾ ਸਵਾਗਤ ਕਰਦਾ ਜਿਹੜੇ ਇੰਨੇ ਸ਼ਾਰਟ ਨੋਟਿਸ ਦੇ ਵਿੱਚ ਇੱਥੇ ਸਾਡੇ ਕੋਲ ਪਹੁੰਚੇ ਨੇ। ਤੁਹਾਨੂੰ ਸੱਦਣ ਦਾ ਮਸ- ਅਹ ਮਤਲਬ ਇਹ ਹੈ ਕਿ ਮੰਦਰ ਦੇ ਵਿੱਚ ਕਈ ਸਾਲਾਂ ਤੋਂ ਪ੍ਰਧਾਨ ਤੇ ਸੈਕਟਰੀ ਵੱਲੋਂ ਜਿਹੜੇ ਘੁਟਾਲੇ ਕੀਤੇ ਜਾ ਰਹੇ ਨੇ, ਪੈਸੇ ਨੂੰ ਲੈ ਕੇ ਘਪਲੇਬਾਜ਼ੀ ਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ।
ਉਹਨਾਂ ਬਾਰੇ ਮੈਂ ਤੁਹਾਨੂੰ ਜਾਣਨ ਕਰਾਉਣਾ ਚਾਹੁੰਦਾ। ਮੇਰੇ ਤੋਂ ਪਹਿਲਾਂ ਵੀ ਜਿਹੜੇ ਸਾਡੇ ਕਈ ਮੈਂਬਰ ਸੀ, ਉਹਨਾਂ ਨੇ ਵੀ ਇਹਨਾਂ ਨੂੰ ਇਹਨਾਂ ਦੇ ਖਿਲਾਫ ਆਵਾਜ਼ ਚੁੱਕੀ ਸੀ। ਇਹ ਗੁੰਡਾਗਰਦੀ ਕਰਕੇ ਜੋ ਸਾਡੇ ਸੰਵਿਧਾਨ 'ਚ ਕਲੋਜ਼ ਹੈ, ਉਹਨੂੰ ਤਾਕ ਤੇ ਰੱਖਦੇ ਹੋਏ, ਉਹਨੂੰ ਵੀ ਤਾਕ ਤੇ ਰੱਖਦਾ ਹੋਇਆ ਆਪਣੀ ਮਰਜ਼ੀ ਦੇ ਨਾਲ ਬਾਹਰ ਕੱਢ ਦਿੰਦਾ। ਜਿਹੜਾ ਵੀ ਇਹਨਾਂ ਦੇ ਘੁਟਾਲਿਆਂ ਦੇ ਖਿਲਾਫ ਬੋਲਦਾ ਹੈ, ਇਹ ਚੁੱਪ ਉਹਨੂੰ ਮੈਂਬਰ ਮੈਂਬਰਸ਼ਿਪ ਤੋਂ ਹੀ ਬਾਹਰ ਕੱਢ ਦਿੰਦੇ ਨੇ।
ਗੌਰਵ ਜੀ, ਕਿਹੜਾ ਮੰਦਰ ਆ, ਕੌਣ ਨੇ ਪ੍ਰਧਾਨ ਜਿਹੜੇ ਇਹ ਕੰਮ ਕਰ ਰਹੇ ਜੀ?
ਗੋਪਾਲ ਮੰਦਰ ਹੈ, ਜਿਹੜੇ ਪ੍ਰਧਾਨ ਹੈ ਕੈਲਾਸ਼ ਖੱਲਨ ਔਰ ਜਨਰਲ ਸੈਕਟਰੀ ਹੈ ਸੁਨੀਲ ਆਨੰਦ।
ਜੀ, ਹੁਣ ਤੱਕ ਕਿੰਨੇ ਕੁ ਤੁਸੀਂ ਸਮਝਦੇ ਹੋ ਕਿ ਪੈਸਿਆਂ ਦਾ ਘੁਟਾਲਾ ਹੋ ਚੁੱਕਾ ਹੈ ਮੰਦਿਰ ਦੇ ਵਿੱਚ?
ਦੇਖੋ ਜੀ, ਜਿਹੜਾ ਹੁਣ ਮੈਂ ਇਹਨਾਂ ਕੋਲ ਹਿਸਾਬ ਇਹਨਾਂ ਦਾ ਇਕੱਤੀ ਮਾਰਚ ਨੂੰ ਚੈੱਕ ਕੀਤਾ ਸੀ, ਉਹਦੇ ਵਿੱਚ ਇੱਕ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਘੱਟ ਪਾਏ ਗਏ। ਜਦੋਂ ਮੈਂ ਇਹਨਾਂ ਤੋਂ ਪੈਸਿਆਂ ਬਾਰੇ ਪੁੱਛਿਆ ਤੇ ਹਿਸਾਬ ਬਣਾਇਆ, ਤੇ ਇੱਕ ਇਹਨਾਂ ਨੇ ਮੈਨੇਜਰ ਰੱਖਿਆ ਸੀ ਅਕਤੂਬਰ ਦੇ ਵਿੱਚ। ਮੈਂ ਫਾਈਨੈਂਸ ਸੈਕਟਰੀ ਆ, ਮੇਰੇ ਕੋਲੋਂ ਪਾਵਰ ਇਹਨਾਂ ਨੇ ਇੱਕ ਮੁਲਾਜ਼ਮ ਦੇ ਹੱਥ ਦੇ ਵਿੱਚ ਦੇ ਦਿੱਤੀ, ਜਿਹੜਾ ਇਹਨਾਂ ਨੇ ਵਿਜੇ ਕੁਮਾਰ ਨਾਂ ਦਾ ਇੱਕ ਮੈਨੇਜਰ ਰੱਖਿਆ। ਉਹਨੂੰ ਕਹਿ ਦਿੱਤਾ ਕਿ ਅੱਜ ਤੋਂ ਪੈਸੇ ਦਾ ਲੈਣ ਦੇਣ ਸਾਰਾ ਇਹ ਬੰਦਾ ਕਰੇਗਾ ਤੇ ਇਹਦੀ ਹੀ ਕਿਤਾਬ ਦੇ ਉੱਤੋਂ ਅਕਾਊਂਟ ਉੱਪਰ ਚੜ੍ਹਿਆ ਜਾਏਗਾ। ਮੈਂ ਇਸ ਚੀਜ਼ ਦਾ ਵਿਰੋਧ ਕੀਤਾ ਕਿ ਇਹਦੀ ਕਿਤਾਬ ਦੇ ਉੱਤੋਂ ਹਿਸਾਬ ਨਹੀਂ ਚੜ੍ਹਿਆ ਜਾਣਾ ਚਾਹੀਦਾ, ਇਹ ਮੈਨੂੰ ਹਿਸਾਬ ਦੇਵੇਗਾ, ਮੇਰੀ ਬੁੱਕ ਦੇ ਉੱਤੋਂ ਹਿਸਾਬ ਚੜ੍ਹੇਗਾ। ਪਰ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਤਿੰਨ ਮਹੀਨੇ ਉਸ ਮੈਨੇਜਰ ਨੇ ਕੰਮ ਕੀਤਾ, ਇਕੱਤੀ ਮਾ ਇਕੱਤੀ ਦਸੰਬਰ ਤੱਕ ਉਹਨੇ ਕੰਮ ਕੀਤਾ ਤੇ ਦੋ ਦਿਨ ਦੀ ਛੁੱਟੀ ਲੈ ਕੇ ਉਹ ਵਾਪਸ ਚਲਾ ਗਿਆ, ਘਰ ਚਲਾ ਗਿਆ ਦੋ ਦਿਨ ਦੀ ਛੁੱਟੀ ਤੇ। ਜਦੋਂ ਪੰਜ ਛੇ ਦਿਨ ਬਾਅਦ ਮੈਂ ਉੱਥੇ ਆਇਆ ਤੇ ਮੈਂ ਪੁੱਛਿਆ ਕਿ ਮੈਨੇਜਰ ਕਿੱਥੇ ਹੈ, ਤੇ ਕਹਿੰਦੇ ਜੀ ਮੈਨੇਜਰ ਆਇਆ ਨਹੀਂ। ਜਦੋਂ ਅਸੀਂ ਮੈਨੇਜਰ ਨੂੰ ਫੋਨ ਕੀਤਾ, ਉਹਨੇ ਸਾਡੇ ਨੰਬਰ ਜਿੰਨੇ ਵੀ ਸੀਗੇ ਸਾਡੇ ਲੋਕਾਂ ਦੇ ਜਿਹੜੇ, ਉਹਨੇ ਬਲੌਕ 'ਚ ਪਾਤੇ। ਜੇ ਅਸੀਂ ਕਿਸੇ ਹੋਰ ਨੰਬਰਾਂ ਤੋਂ ਫੋਨ ਕੀਤਾ, ਸਾਡੀ ਆਵਾਜ਼ ਸੁਣ ਕੇ ਫੋਨ ਚੁੱਕਣਾ ਬੰਦ ਕਰਤਾ। ਜਦੋਂ ਮੈਨੂੰ ਸ਼ੱਕ ਹੋਇਆ ਕਿ ਮੈਨੇਜਰ ਆ ਕਿਉਂ ਨਹੀਂ ਰਿਹਾ, ਤੇ ਫਿਰ ਮੈਂ ਇਹਦਾ ਪਿਛਲੇ ਤਿੰਨ ਮਹੀਨਿਆਂ ਦਾ ਹਿਸਾਬ ਚੈੱਕ ਕੀਤਾ। ਇਹਦੇ ਹਿਸਾਬ ਦੇ ਵਿੱਚ ਮੈਨੂੰ ਸਤਾਹਠ ਹਜ਼ਾਰ ਸੱਤ ਸੌ ਰੁਪਏ ਦੀ ਗੜਬੜੀ ਮਿਲੀ, ਜਿਹੜੀ ਕਿ ਮੈਂ ਪ੍ਰਧਾਨ ਔਰ ਜਨਰਲ ਸੈਕਟਰੀ ਨੂੰ ਵੀ ਦੱਸੀ। ਤੇ ਇਕੱਤੀ ਮਾ ਉਸ ਤੋਂ ਬਾਅਦ ਫਰਵਰੀ ਦੇ ਵਿੱਚ ਅਸ਼ਵਨੀ ਸੂਦ ਹੈ ਸਾਡੇ, ਉਹ ਡਿਪਟੀ ਜਨਰਲ ਸੈਕਟਰੀ ਨੇ, ਉਹਨਾਂ ਦੇ ਹੱਥ ਦੇ ਵਿੱਚ ਇਹਨਾਂ ਨੇ ਆਫਿਸ ਇੰਚਾਰਜ ਬਣਾ ਦਿੱਤਾ ਤੇ ਨਾਲ ਫਾਈਨੈਂਸ ਦਾ ਕੰਮ ਉਹਨਾਂ ਨੂੰ ਦੇ ਦਿੱਤਾ ਕਿ ਤੁਸੀਂ ਬੈਠੇ ਕੰਮ ਕਰੀ ਜਾਓ। ਤੇ ਜਦੋਂ ਇਕੱਤੀ ਮਾਰਚ ਨੂੰ ਅਸੀਂ ਹਿਸਾਬ ਮਿਲਾਇਆ ਤੇ ਇੱਕ ਲੱਖ ਚੌਦਾਂ ਚੌਦਾਂ ਹਜ਼ਾਰ ਪੰਜ ਸੌ ਰੁਪਏ ਦਾ ਫਰਕ ਆਇਆ। ਫਿਰ ਅਸੀਂ ਬੈਠੇ ਹਿਸਾਬ ਸਾਰਾ ਚੈੱਕ ਕੀਤਾ ਤੇ ਉਹਦੇ ਵਿੱਚੋਂ ਸਤਾਹਠ ਸੱਤ ਸੌ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵਿਜੇ ਕੁਮਾਰ ਦਾ ਸ਼ੋਰਟ ਸੀ, ਅਠਾਹਠ ਸੌ ਰੁਪਈਆ ਜਦੋਂ ਮੈਂ ਹਿਸਾਬ ਲਿਆ ਸੀ ਪੁਰਾਣੇ ਮੈਨੇਜਰ ਤੋਂ ਇਲੈਕਸ਼ਨ ਜਿੱਤਣ ਤੋਂ ਬਾਅਦ, ਅਠਾਹਠ ਸੌ ਰੁਪਈਆ ਉਹ ਘੱਟ ਦੇ ਕੇ ਗਿਆ ਸੀ, ਜੋ ਅਜੇ ਤੱਕ ਉਹ ਸਟੈਂਡ ਹੀ ਚੱਲਦਾ ਆ ਰਿਹਾ ਸੀ। ਤੇ ਚਾਲੀ ਹਜ਼ਾਰ ਰੁਪਈਆ ਜਿਹੜਾ ਸੁਨੀਲ ਆਨੰਦ ਦੇ ਨਾਂ ਤੇ ਸੀ, ਸੁਨੀਲ ਆਨੰਦ ਤੋਂ ਪੈਸੇ ਮੰਗੇ ਗਏ ਤੇ ਉਹ ਕਹਿੰਦਾ ਮੈਂ ਜਮ੍ਹਾਂ ਕਰਾ ਦਿੰਦਾ। ਮੈਂ ਪ੍ਰਧਾਨ ਨੂੰ ਕਿਹਾ, ਪ੍ਰਧਾਨ ਕਹਿੰਦਾ ਕੋਈ ਗੱਲ ਨਹੀਂ, ਸੁਨੀਲ ਆਨੰਦ ਦੇ ਪੈਸੇ ਆ ਜਾਣਗੇ, ਕੋਈ ਗੱਲ ਨਹੀਂ। ਅੱਜ ਇਕੱਤੀ ਮਾਰਚ ਤੋਂ ਬਾਅਦ ਵੀ ਪੰਜ ਮਹੀਨੇ ਹੋ ਗਏ ਆ, ਸੁਨੀਲ ਆਨੰਦ ਦੇ ਪੈਸੇ ਅੱਜ ਤੱਕ ਸਾਡੇ ਕੋਲ ਨਹੀਂ ਆਏ। ਜਦੋਂ ਮੈਂ ਬਾਰ-ਬਾਰ ਇਹਨਾਂ ਤੋਂ ਪੈਸੇ ਮੰਗੇ ਤੇ ਇਨ ਇਹ ਫਿਰ ਸਾਡੇ ਤੇ ਉਲਟੇ ਇਲਜ਼ਾਮ ਲਾਉਣ ਲੱਗ ਗਏ। ਇਹਨਾਂ ਨੇ ਇੱਕ ਹੋਰ ਇੱਕ ਮੈਂ ਤੁਹਾਨੂੰ ਕਿੱਸਾ ਹੋਰ ਦੱਸਣਾ ਚਾਹਾਂਗਾ। ਮੰਦਰ ਕਮੇਟੀ ਦੇ ਉੱਤੇ ਇੱਕ ਕੇਸ ਚੱਲ ਰਿਹਾ, ਰਜੇਸ਼ ਟੰਡਨ ਵਰਸਸ ਗੋਪਾਲ ਮੰਦਰ। ਇੱਕ ਚੈੱਕ ਬਾਉਂਸ ਇੱਕ ਸੌ ਉਨਤਾਲੀ ਦਾ ਕੇਸ ਚੱਲਦਾ, ਇੱਕ ਸੌ ਅਠੱਤੀ ਦਾ ਕੇਸ ਚੱਲਦਾ ਪਿਆ। ਇਹਦੇ ਵਿੱਚ ਸੁਨੀਲ ਆਨੰਦ ਨੇ ਆਪਣਾ ਇੱਕ ਮਿੱਤਰ ਹੈਗਾ ਸੁਮੰਤ ਟਟੇਜਾ, ਇੱਕ ਚੈੱਕ ਬਾਉਂਸ ਦੇ ਵਿੱਚ ਪਚਵੰਜਾ ਹਜ਼ਾਰ ਦਾ ਵਕੀਲ ਹਾਇਰ ਕੀਤਾ ਗਿਆ। ਮੰਦਰ ਦੇ ਕੇਸ ਜਿਹੜੇ ਆ ਕਈ ਵਕੀਲ ਫ੍ਰੀ ਵੀ ਲੜਦੇ ਆ, ਔਰ ਇਹਨੂੰ ਪਚਵੰਜਾ ਹਜ਼ਾਰ ਰੁਪਏ ਦੀ ਫੀਸ ਦੇ ਕੇ ਹਾਇਰ ਕੀਤਾ ਗਿਆ। ਮੈਂ ਇਸ ਤੇ ਆਬਜੈਕਸ਼ਨ ਕੀਤਾ ਕਿ ਯਾਰ ਪਚਵੰਜਾ ਹਜ਼ਾਰ ਰੁਪਇਆ ਇੱਕ ਚੈੱਕ ਬਾਉਂਸ ਦੇ ਉੱਤੇ ਤੁਸੀਂ ਫੀਸ ਲਈ ਆ, ਇਹ ਕੋਈ ਜਾਇਜ਼ ਹੈਗੀ ਆ? ਕਹਿੰਦਾ ਨਹੀਂ ਜੀ, ਅਸੀਂ ਇੱਕ ਕੇਸ ਹੋਰ ਕੀਤਾ ਹੋਇਆ ਉਹਦੇ ਉੱਤੇ, ਉਹ ਉਹਦੀ ਵੀ ਫੀਸ ਵਿੱਚ ਹੀ ਆ। ਚਲੋ ਅਸੀਂ ਚੁੱਪ ਕਰ ਗਏ। ਹੁਣ ਦੁਬਾਰਾ ਜਦੋਂ ਪੰਗਾ ਪਿਆ ਵਾ, ਇਹਨਾਂ ਨੇ ਮੈਨੂੰ ਕਿਹਾ ਕਿ ਇੱਕ ਚਾਲੀ ਹਜ਼ਾਰ ਰੁਪਇਆ ਵਕੀ ਦਾ ਚੈੱਕ ਬਣਾਉਣਾ ਵਕੀਲ ਦੇ ਨਾਂ ਤੇ। ਮੈਂ ਕਿਹਾ ਜੀ ਹੁਣ, ਮੈਂ ਕਿਹਾ ਹੁਣ ਕਿਸ ਚੀਜ਼ ਦਾ? ਪਚਵੰਜਾ ਹਜ਼ਾਰ ਦੇ ਕਰੀਬ ਤੇ ਤੁਸੀਂ ਉਹਨੂੰ ਪੇਮੈਂਟ ਦੇ ਚੁੱਕੇ ਹੋ, ਹੁਣ ਕਾਹਦਾ ਚੈੱਕ ਚਾਲੀ ਹਜ਼ਾਰ ਰੁਪਏ ਦਾ ਬਣਾਉਣਾ? ਕਹਿੰਦੇ ਨਹੀਂ ਜੀ, ਜਿਹੜੇ ਟੰਡਨ ਸਾਹਿਬ ਨੇ ਸਾਡੇ ਤੇ ਕੇਸ ਕੀਤਾ ਸੀ ਉਹਦੀ ਇੱਕ ਰਿਟ ਹਾਈ ਕੋਰਟ ਦੇ ਵਿੱਚ ਪਾਤੀ ਹੈ ਤੇ ਅਸੀਂ ਹਾਈ ਕੋਰਟ ਦੇ ਵਿੱਚ ਇੱਕ ਵਕੀਲ ਕੀਤਾ, ਅਸੀਂ ਉਹਨੂੰ ਪੈਸੇ ਦੇਣੇ ਆ। ਤੇ ਮੈਂ ਕਿਹਾ ਜੀ ਚਾਲੀ ਹਜ਼ਾਰ ਦੇ ਵਿੱਚ ਕੀ ਰਿਟ ਕੀ ਹੈਗੀ ਆ? ਕਹਿੰਦੇ ਜੀ ਉਹਨਾਂ ਨੇ ਸਾਈਨ ਵੈਰੀਫਿਕੇਸ਼ਨ ਦੀ ਇੱਕ ਰਿਟ ਪਾਈ ਆ ਕਿ ਮੇਰੇ ਇਹਨਾਂ ਨੇ ਝੂਠੇ ਸਾਈਨ ਕਰਾਏ ਆ ਤੇ ਉਹਦੀ ਰਿਟ। ਮੈਂ ਕਿਹਾ ਜੀ ਇਹ ਰਿਟ ਆਮ ਹੈਗੀ ਆ, ਕੋਈ ਗੱਲ ਨਹੀਂ, ਆਪਣੇ ਜਾਣਕਾਰ ਵਕੀਲ ਹੈਗੇ ਆ, ਆਪਾਂ ਦਸ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਕੰਮ ਕਰਾ ਦਿਆਂਗੇ। ਹੋ ਸਕਦਾ ਕਿ ਸਾਡੀ ਇੰਨੀ ਮਿੱਤਰਤਾ ਹੈਗੀ ਆ ਕਿ ਇਹ ਕੰਮ ਇੱਕ ਅੱਧੀ ਪੇਸ਼ੀ ਪੈਣੀ, ਅਸੀਂ ਫ੍ਰੀ ਕਰਾ ਦਈਏ ਕਿ ਮੰਦਰ ਦਾ ਪੈਸਾ ਨਹੀਂ ਲੱਗੇਗਾ। ਪਰ ਨਹੀਂ ਜੀ, ਇਹ ਅੜ ਗਏ, ਅਸੀਂ ਕਰ ਰਹੇ ਹਾਂ। ਤੇ ਚਲੋ ਮੇਰੇ ਤੇ ਦਬਾਅ ਪਾਇਆ, ਮੈਂ ਇਸ ਚੀਜ਼ ਦਾ ਵਿਰੋਧ ਤੇ ਬਹੁਤ ਕੀਤਾ ਕਿ ਨਹੀਂ ਨਹੀਂ, ਲੇਕਿਨ ਚਲੋ ਮੇਰੇ ਤੇ ਦਬਾਅ ਪਾ ਲਿਆ ਕਿ ਨਹੀਂ ਦੇ ਦਿਓ ਚੈੱਕ। ਸੁਨੀਲ ਆਨੰਦ ਨੇ ਮੇਰੇ ਤੇ ਦਬਾਅ ਪਾਇਆ ਕਿ ਚੈੱਕ ਦੇ ਦਿਓ। ਮੈਂ ਚਾਲੀ ਹਜ਼ਾਰ ਰੁਪਏ ਦਾ ਚੈੱਕ ਕੱਟ ਦਿੱਤਾ। ਫਿਰ ਜਦੋਂ ਮੈਂ ਨਾਂ ਪੁੱਛਿਆ ਕਿ ਕਿਸ ਨਾਂ ਦੇ ਉੱਤੇ ਹੋਣਾ ਚਾ ਚਾ ਹਾਈ ਕੋਰਟ ਦੇ ਵਕੀਲ ਦਾ ਨਾਮ ਦੱਸੋ, ਇਹ ਕਹਿੰਦੇ ਜੀ ਤੁਸੀਂ ਖਾਲੀ ਛੱਡ ਦਿਓ, ਅਸੀਂ ਸੁਮੰਤ ਟੇਜਾ ਨੂੰ ਪੁੱਛ ਲਾਂਗੇ ਕਿ।